तो हेलो गाइस, आज के व्लॉग में आप सबका स्वागत है।
ਪੰਜਾਬੀ ਬੋਲ।
ਹਾਂ, ਪੰਜਾਬੀ ਬੋਲਣੀ, ਸੌਰੀ ਦੋਸਤੋ, ਗਲਤੀ ਹੋ ਗਈ। ਤਾਂ ਹਾਂਜੀ ਦੋਸਤੋ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਤੇ ਆਪਾਂ ਜਾ ਰਹੇ ਹਾਂ ਅਰਨੀ ਵਾਲੇ ਐਨੀ ਧੁੰਦ ਦੇ ਵਿੱਚ। ਦੇਖੋ ਤੁਸੀਂ, ਅੱਜ ਧੁੰਦ ਬਹੁਤ ਪਈ ਹੋਈ ਆ। ਤੇ ਅੱਜ ਦਾ ਕਾਹਦੇ ਆਪਾਂ ਕੀ ਲੈਣ ਚੱਲੇ ਆ?
ਘੁੰਮਣ ਫਿਰਨ।
ਅਸੀਂ ਜਾ ਰਹੇ ਹਾਂ ਘੁੰਮਣ ਫਿਰਨ, ਬਾਕੀ ਇਹ ਤੇ ਜਾ ਕੇ ਪਤਾ ਲੱਗੂ ਕੀ ਕਰਦੇ ਆਪਾਂ। ਤੇ ਬਾਕੀ ਤੁਹਾਨੂੰ ਦਿਖਾਉਣੇ ਆਪਾਂ ਕਿ ਅੱਜ ਦਾ ਵਲੌਗ ਕੀ ਬਣਦਾ ਪਿਆ। ਤੇ ਵਲੌਗ ਨੂੰ ਫੁੱਲ ਵਾਚ ਕਰਿਓ। ਤੇ ਪਹਿਲਾਂ ਆਪਾਂ ਪੈਟਰੋਲ 'ਚ ਪਾ ਲਿਆ ਤੇਲ, ਓ ਸੌਰੀ, ਮੋਟਰਸਾਈਕਲ 'ਚ ਪਾ ਲਿਆ ਪੈਟਰੋਲ।
He tried it.
ਤੇ ਸਟਾਰਟ ਨਹੀਂ ਹੁੰਦਾ ਯਾਰ।
ਚੱਲ ਚੱਲ।
ਹੋ ਗਿਆ, ਹੋ ਗਿਆ, ਠੀਕ ਆ, चलते हैं हम। ਹਾਂਜੀ ਦੋਸਤੋ, ਠੀਕ।
ਕੀ ਹਾਲ ਹੈ ਬਾਬਾ ਜੀ? ਬਾਉ ਮਿੰਟੂ ਨਹੀਂ ਵੇਖਿਆ ਕਦੇ?
ਸਾਡੇ ਪਿੰਡ ਡਿੱਗ ਰਹੀ ਆ ਬਰਫ਼, ਸਾਡੇ ਲਈ ਤਾਂ ਬਰਫ਼ ਹੀ ਡਿੱਗ ਰਹੀ।
ਪਾਓ ਮਿੰਟੂ।
ਤੁਹਾਡੇ ਪਿੰਡ ਦੱਸੋ ਬਰਫ਼ ਡਿੱਗਦੀ ਆ ਕਿ ਨਹੀਂ?
ਮੈਂ ਕਿਹਾ ਪਾਓ ਮਿੰਟੂ।
ਬਾਈਕ ਤੇ ਡਰਾਈਵ ਕਰਨੀ ਮਤਲਬ ਮੌਤ ਨੂੰ ਮਾਸੀ ਕਹਿਣਾ ਇੱਕ ਬਰਾਬਰ ਆ, ਤੁਸੀਂ ਸਮਝਦੇ ਹੀ ਹੋ ਬਾਕੀ।
ਬਾਤ ਠੀਕ ਆ ਯਾਰ।
ਓਹੋ, ਅੱਜ ਮਾਰੇ ਕੇ ਰੇ सरपंच जी तो चल दिए, सरपंच जी तो चल दिए, अब गांव की जिम्मेदारी कौन संभालेगा?
ਐ ਨਾ ਕਿਆ ਕਰਨਾ।
तो हाँ जी दोस्तों, ए यार कैसी हो? ये मेरा दोस्त, ये है जिगरी, ਮੇਰਾ ਬਚਪਨ ਦਾ ਯਾਰ।
ਤੈਨੂੰ ਪਹਿਲੇ ਠੰਡੀ ਸੌਂਗ ਪੈ ਗਿਆ।
ਇਹ ਵੀ ਕੰਮ ਧੰਦੇ ਲੱਗਾ ਹੋਇਆ।
ਹਾਂ, ਸਰੋਂ ਪੀਲੇ ਪੀਲੇ
ਸਰੋਂ ਨੂੰ ਪੂਏ ਪੀਲੇ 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 ਫੁੱਲ ਲੱਗੇ ਆ।
ਪੂਲੇ
ਉਹ ਠੰਡ 'ਚ ਤਾਂ ਆਵਾਜ਼ ਵੀ ਨਹੀਂ ਨਿਕਲਦੀ ਗੀ, ਬਹੁਤ ਬੁਰਾ ਹਾਲ ਆ।
ਨਹੀਂ, ਪੂਲੇ ਪੀਲੇ। ਮੈਂ ਹੁਣ ਉੱਥੇ ਗਿਆ
ਅੱਛਾ,
ਆਈ ਦੇ ਗਾਂ ਪਰਸੋਂ ਦੀ ਗੱਲ ਆ, ਉੱਥੇ ਗਿਆ ਤੇ ਸਮਾਨ ਲੈ।
ਹੂੰ ਅੱਛਾ।
ਇੱਕ ਪੈਨ ਦੀ ਕੁੜੀ ਆ ਉੱਥੇ। ਮੈਂ ਕਿਹਾ
ਕੱਲ ਮੈਂ ਅਰਨੀਆ ਜੋ ਗਿਆ ਨਾ, ਉਹ ਅਸੀਂ ਫਸ ਗਏ ਟ੍ਰੈਫਿਕ 'ਚ। ਓ ਮਾਈ ਗੌਡ, ਉਧਰ ਐਮਰਜੈਂਸੀ ਕੇਸ ਹੋ ਗਿਆ, ਬਹੁਤ ਬੁਰਾ ਹਾਲ। ਹੋਰ ਅੱਜ ਫੇਰ ਆਪਾਂ ਅਰਨੀਆ ਲੈ ਜਾ ਰਹੇ ਹਾਂ ਦੁਬਾਰਾ ਫੇਰ।
ਅੱਜ
ਅੱਜ ਦੇਖਦੇ ਆ ਕੀ ਬਣਦਾ। ਅਰਨੀਆ ਰੋਡ ਤੇ ਦੇਖ ਸਕਦੇ ਹੋ ਤੁਸੀਂ, ਵਿਰਲਾ ਹੀ ਕੋਈ ਜਾ ਰਿਹਾ, ਵਿਰਲਾ ਹੀ ਕੋਈ ਆ ਰਿਹਾ। ਠੰਡ ਹੀ ਇੰਨੀ ਆ ਕਿ ਬੰਦੇ ਨੂੰ ਬੰਦਾ ਨਹੀਂ ਦਿਸ ਰਿਹਾ ਇੱਥੇ, ਪਰ ਆਪਾਂ ਨੂੰ ਫਿਰ ਵੀ ਅੱਗੇ ਮਾੜੇ ਮੋਟੇ ਦਿਸ ਰਿਹਾ, ਨਹੀਂ ਤੇ ਧੁੰਦ ਅੱਜ ਫਿਰ ਵੀ ਠੀਕ ਠਾਕ ਹੈ।
ਨਹੀਂ, ਆਪਾਂ ਅੰਤਰਯਾਮੀ ਆ, ਆਪਾਂ ਅੰਤਰਯਾਮੀ ਆ।
ਸਾਨੂੰ ਦਿਸ ਰਿਹਾ, ਬਾਕੀਆਂ ਨੂੰ ਦਿਸ ਰਿਹਾ। ਇੱਥੇ ਜਦੋਂ ਘਰ ਪਾਏ ਨਾ ਆਪਾਂ ਟਾਈਲਾਂ ਲੈ ਕੇ ਜਾਣੀਆਂ, ਇਹੋ ਜਿਹੀਆਂ ਲਾਉਣੀਆਂ ਘਰੇ
ਕੰਧਾਂ ਤੇ, ਕੰਧਾਂ ਤੇ, ਕੰਧਾਂ ਤੇ।
ਹੈਂ, ਕੰਧਾਂ ਤੇ। ਜਿਵੇਂ ਕੰਧਾਂ ਤੇ ਕੁੱਤੀ ਨਹੀਂ ਚਾੜ ਦਿੰਦੇ, ਆਪਾਂ ਟਾਈਲਾਂ ਚਾੜ ਦੇਣੀਆਂ। ਹਾਂਜੀ ਦੋਸਤੋ, ਫਾਈਨਲੀ ਫਾਈਨਲੀ ਦੋਸਤੋ ਆਪਾਂ ਪਹੁੰਚ ਚੁੱਕੇ ਆ ਅਰਨੀਵਾਲ ਚ, ਐਂਟਰ ਕਰ ਚੁੱਕੇ ਆ। ਦੇਖੋ, ਓ ਆਏ ਹੋਏ, ਸ਼ਿੰਦੇ ਦਾ ਫੋਨ ਵੀ ਆਈ ਜਾਂਦਾ।
ਇਹ ਉਪਲੀਆਂ ਹੈ ਨਾ ਸਟਾਰਟ।
ਆਪ ਸਿੱਧਾ ਜਾਣਾ, ਬਣ ਗਈ ਸੜਕ ਹੈਂ?
ਨਹੀਂ ਬਣ ਗਈ ਆ, ਨਹੀਂ ਬਣ ਗਈ।
ਅਰਨੀ ਵਾਲੇ ਚ ਇੱਥੇ ਬਹੁਤ ਦਿੱਕਤ ਆ ਰਹੀ। ਚਲੋ ਵਧੀਆ ਬਣ ਰਿਹਾ ਨਾ। ਆ ਕੀ ਬਣ ਰਿਹਾ?
ਜਿੱਦਣ ਇਹ ਬਣ ਹੈ ਨਹੀਂ, Sewerage chamber.
ਟਰਮੀਨੇਟਰ ਕੀ ਬਣ ਰਿਹਾ? Sewerage chamber ਬਣ ਰਹੇ ਇੱਥੇ। ਚਲੋ ਵਧੀਆ ਆ, ਘੈਂਟ ਘੈਂਟ ਚੀਜ਼ਾਂ। ਹੁਣ ਮਤਲਬ ਇੱਥੋਂ ਖੁੱਲਾ ਹੋ ਜੂਗਾ ਸਾਰਾ ਥਾਂ। ਅੱਗੇ ਬਹੁਤ ਭੀੜ ਸੜਕ ਸੀਗੀ।
ਪਰ ਕਹ ਤੋੜ ਦਾ ਨਹੀਂ ਖਾ ਖਾ।
ਤੋੜ ਬਣਦੇ ਵਧੀਆ ਆ ਨਾ, ਘੈਂਟ ਸੀਵਰੇਜ ਬਣ ਰਹੇ ਇੱਥੇ ਤੇ ਨਵੀਂ ਸੜਕ ਬਣੂਗੀ, ਖੁੱਲਾ ਥਾਂ ਬਣ ਜਾਊ। ਅੱਗੇ ਵਿੱਚੋਂ ਇੱਥੋਂ ਮਸਾਂ ਕਾਰ ਮਸਾਂ ਹੀ ਲੰਘਦੀ ਸੀ ਹਨਾ। ਤਾਂ ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆ ਮਨਪ੍ਰੀਤ ਦੇ ਉਸਤਾਦ ਕੋਲ। ਹੋਰ ਉਸਤਾਦ ਜੀ, ਠੀਕ ਠਾਕ ਹੋ?
ਕੀ ਹਾਲ ਹੈ ਜੀ?
ਵਧੀਆ ਠਾਕ। ਤਾਂ ਹਾਂਜੀ ਦੋਸਤੋ, ਉਸਤਾਦ ਜੀ ਨੂੰ ਮਿਲ ਕੇ ਹੁਣ ਆਪਾਂ ਜਾ ਰਹੇ ਹਾਂ ਅਰਨੀ ਵਾਲੇ। ਚੱਲ ਬਾਈ, ਉਸਤਾਦ ਜੀ ਰੱਖੋ ਰੋਕੋ।
ਹੈ ਇਹ ਤੂੰ ਮਾਰਦਾ, ਮੈਂ ਚੱਲਿਆ ਗੁੰਬਰ ਕੋਲੇ ਸੈਂਟਰ ਵਾਲੇ ਕੋਲੇ।
ਚਲੋ। ਅੱਗ। ਓਹੋ, ਤੋ ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆ ਦੁਕਾਨ ਤੇ। ਅੱਜ ਮਨਪ੍ਰੀਤ ਨੇ ਲੈਣੀ ਸੀ ਸੀਟ ਤੇ ਆ ਕਿਸੇ ਦੇ ਨੇ ਲਾਉਣੀ ਆ, ਮਤਲਬ ਕਿ ਮੈਂ ਇਹਦੇ ਨਾਲ ਆਇਆ ਸੀਟ ਲਵਾਉਣ।
ਮੈਂ ਲਾਉਣੀ ਹੈ ਕਿਸੇ ਦੇ ਭਰਾਵਾ,
ਇਹ ਦੇਖੋ, ਸ਼ੀਸ਼ੇ ਕੇ ਵਿੱਚ ਮੈਂ ਦਿਸ ਰਹਾ ਹੂੰ ਤੁਮੇਂ, ਦੇਖੋ ਕਿਵੇਂ
ਸੀਟ ਲੈਣ ਆਇਆ ਠੀਕ ਹੈ। ਪਾਵ ਵੀ ਗਏ ਉਹ ਨਾ ਬਟੋ ਜਾਂਦਾ ਨਾ
ਹੈ। ਆ ਡਿਜੀਟਲ ਸ਼ੀਸ਼ਾ ਤੁਹਾਨੂੰ ਦਿਖਾਉਣਾ, ਇੱਧਰ ਦੇਖੋ। ਇਹ
ਵਨ ਪੀਸ ਲਾ ਦਈਏ।
ਤੇ ਜਗਦਾ ਨਹੀਂ ਹੋਏ।
ਜਗਾਇਆ ਨਹੀਂ ਹੋਇਆ।
ਅੱਛਾ, ਲਾਈਟ ਚੱਲਦੀ ਇਹਦੇ ਨਾਲ।
ਗੱਲ ਸੁਣ ਮੇਰੀ।
ਦਿਖਾਈ ਯਾਰ ਭਰਾ। ਤੇ ਉਹਦੇ ਤੁਹਾਨੂੰ ਡਿਜੀਟਲ ਸ਼ੀਸ਼ਾ ਵਿਖਾਉਣੇ ਆ, ਡਿਜੀਟਲ ਸ਼ੀਸ਼ਾ।
ਠੀਕ ਠੀਕ।
ਤੇ ਆਪਾਂ ਆਏ ਆ ਦੁਕਾਨ ਤੇ, ਇੱਧਰ ਦੇਖੋ, ਤੁਹਾਨੂੰ ਦਿਖਾਉਣੇ। ਇਹ ਜਗਦਾ ਸ਼ੀਸ਼ਾ ਹੁਣ ਆ। ਮੈਂ ਬਟਨ ਨੱਪਿਆ, ਜਗ ਪਾ। ਉਹ ਜਗਦਾ ਨਹੀਂ ਯਾਰ। ਅੱਛਾ, ਬਟਨ
ਹੁਣ ਇੱਧਰ ਦੇਖ, ਸਭ ਤੋਂ ਪਹਿਲੀ ਗੱਲ ਤਾਂ ਇੱਕ ਹੱਥ
ਇਹ ਉਹ ਜਗ ਪਿਆ ਹੈ। ਦੇਖੋ, ਇਹ ਡਿਜੀਟਲ ਸ਼ੀਸ਼ਾ ਆ। ਇਹਦੇ ਬਟਨ ਦਿੱਤਾ ਹੋਇਆ, ਜਿਵੇਂ ਆਈਫੋਨ ਦੇ ਮਤਲਬ ਦਿੱਤਾ ਹੁੰਦਾ ਵਿਚਾਲੇ ਫੋਨ ਦੇ। ਇਹਨੂੰ ਨੱਪਾਂਗੇ ਤੇ ਬਦਲ ਜਾਊ, ਬਜੂਗਾ ਬੋਝਾ ਮਾਮਾ। ਬਸ ਇੱਕ ਨਹੀਂ ਜਗਦਾ ਏ।
ਉਹ ਨੱਪੀ ਦਾ ਟੱਚ ਟੱਚ ਆ ਚਾਚਾ, ਇਹ ਟੱਚ ਨੱਪੀ ਦਾ ਨਾਮ ਮਤਲਬ
ਹੈਂ? ਉਹ ਅੱਛਾ, ਟੱਚ, ਠੀਕ ਆ। ਆਇਆ ਉਹ ਮੈਨੂੰ ਪਤਾ ਨਹੀਂ, ਮੈਂ ਪਹਿਲੀ ਵਾਰ ਦੇਖਿਆ।
ਅਸਲ ਚ ਕੀ ਆ, ਤੂੰ ਮੈਂ ਤੇ ਸ਼ੋਰੂਮ ਕਦੇ ਗਿਆ ਹੀ ਨਹੀਂ।
ਇਹਨੂੰ ਟੱਚ ਕਰਨਾ ਬਸ ਇੱਕ ਵਾਰੀ ਆ। ਐ ਦੇਖੋ, ਜਗਦਾ ਬੋਝਦਾ ਟੱਚ ਕਰਿਆ। ਮੈਂ ਤੈਨੂੰ ਐ ਜ਼ੋਰ ਨਾਲ ਨੱਪਣ। ਆ ਦੇਖੋ, ਇਹ ਆ ਡਿਜੀਟਲ ਸ਼ੀਸ਼ਾ, ਡਿਜੀਟਲ। ਬਹੁਤ ਡਿਜੀਟਲ ਚੀਜ਼ਾਂ ਨੇ ਇੱਥੇ ਦੁਕਾਨ ਤੇ, ਸ਼ਾਪ ਤੇ। ਬਾਤ
ਮੈਂ ਸਿੱਧਾ ਹੋ ਗਿਆ, ਦਸਤਾ ਪਾ ਕੇ ਲੈਣਾ ਕੋਈ ਦਸਤਾ ਲੈਣਾ ਫੜ।
ਆ ਲਿਆ।
ਇਹ ਵੀ ਲੈਣਾ ਹੈ, ਉਹ ਸੀਟ ਵੀ ਲੈਣੀ ਹੈ, ਆਹ ਸਮਾਨ ਵੀ ਲੈਣਾ ਹੋਰ।
ਆ ਸੀਟ ਵੀ ਰੱਖਣੀ। ਇਹ ਮੋਟਰਸਾਈਕਲ ਤੇ ਆਪਾਂ ਇੰਨਾ ਕੋਈ ਕਿਵੇਂ ਲੈ ਜਾਂਗੇ?
ਓ ਯਾਰ, ਤੂੰ ਸੀਟ ਫੜ ਲਈ, ਰੱਖ ਫੜ ਲੈ ਆਪਣੀ।
ਠੀਕ ਆ। ਹਾਂਜੀ ਦੋਸਤੋ, ਮਨਪ੍ਰੀਤ ਨੇ ਸਾਰਾ ਸਮਾਨ ਲੈ ਲਿਆ ਆ। ਹੁਣ ਆਪਾਂ ਚੱਲਦੇ ਆ। ਹੋਰ ਸਮਾਨ ਤਾਂ ਨਹੀਂ ਲੈਣਾ ਕਿਤੋਂ?
ਨਹੀਂ, ਹੋਰ ਕੁਝ ਨਹੀਂ ਲੈਣਾ।
ਸਮਾਨ ਸਾਡੇ ਕੋਲ ਜ਼ਿਆਦਾ, ਇੱਕ ਮੋਟਰਸਾਈਕਲ ਆ।
ਹਾਂਜੀ ਹਾਂਜੀ, ਬਦਲਾ ਹੀ ਆਪਣੀ
ਓ ਹੈਲੋ ਗਾਇਸ, ਅਸੀਂ ਜਾ ਰਹੇ ਆ ਵਨ ਵਾਪਸੀ। ਓਹ, ਇਹ ਹੈ ਸਮਾਨ। ਇਹ ਦੇਖੋ, ਮੂੰਗਫਲੀਆਂ, ਰਿਓੜੀਆਂ। ਹੈਪੀ ਲੋਹੜੀ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ। ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਤੁਹਾਨੂੰ, ਲੋਹੜੀ ਤੇ ਮਾਘੀ ਦੀਆਂ। ਮਾਘੀ ਤੇ ਫਿਰ ਕਿਹੜਾ ਕਿਹੜਾ ਭਰਾ ਜਾ ਰਿਹਾ ਆਪਣੇ ਨਾਲ? ਮਾਘੀ ਦੇਖਣ ਆਪਾਂ ਚੱਲਾਂਗੇ ਜ਼ਰੂਰ ਮੁਕਤਸਰ ਸ਼ਹਿਰ। ਇੱਧਰ ਕਿੱਧਰ ਕੱਢ ਲਿਆ ਜੀ?
ਭੀੜੀਆਂ ਗਲੀਆਂ ਥਾਣੀ, ਭਾਵੇਂ ਗਲੀਆਂ ਭੀੜੀਆਂ ਨੇ ਪਰ ਯਾਰਾਂ ਦੇ ਦਿਲ ਵੱਡੇ। ਪੂਜਾ ਕਿਵੇਂ ਆ? ਕੀ ਕਰਦੀ ਸੀ?
ਗੱਲ ਸੁਣ ਮੇਰੀ।
ਹਾਂ।
ਮੋਬਾਈਲ ਡਿੱਗ ਜੇ।
ਹਾਂ।
ਕੋਈ ਆਪੱਤੀ ਨਹੀਂ।
ਸੀਟ ਨਾ ਡਿੱਗੇ।
ਹਾਂ।
Okay sir.
ਆ ਨੇ ਰੋਡ ਦਾ ਹੋ ਲੈ।
ਇਹ ਕਿੰਨਾ ਘਰੇ ਲਾਉਣੀ ਸੀਟ ਤੂੰ?
ਆ ਲੱਗਦੇ ਰੋਡ ਦਾ ਹੋ ਲੈ ਆਦਮੀ ਵਾਸਤੇ।
ਹਾਂ, ਸਹੀ ਆ। ਸੀਟ ਕਿੰਨਾ ਘਰੇ ਲਾਉਣੀ ਆ?
ਮੰਗੇ, ਮੰਗੇ ਦੇ।
ਅੱਛਾ, ਮੰਗੇ ਦੇ ਲਾਉਣੀ ਆ। ਤੇ ਮੰਗਾ ਆਪ ਕਿਉਂ ਨਹੀਂ ਆਇਆ?
ਕੰਮ ਤੇ ਆ।
ਠੀਕ ਆ। ਓਹ, ਠੰਡ ਹੀ ਬਹੁਤ ਆ। ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ, ਪਰ ਹੁਣ क्या करें।
ਵੀਰੇ, ਰੋਜੀ ਰੋਟੀ ਏ।
ये हमारी रोजी रोटी है, ये हमारा काम है, हम कर रहे हैं।
ਠੰਡ ਵਿੱਚ ਨਿਕਲਦਾ ਮੇਰਾ ਜੀ ਨਹੀਂ ਕਰਦਾ, ਪਰ ਰੋਜੀ ਰੋਟੀ ਹੈ ਨਾ।
ਭਾਵੇਂ ਗਲੀਆਂ, ਇੱਧਰ ਨਵੀਆਂ ਸੜਕਾਂ ਬਣ ਰਹੀਆਂ ਅਰਨੀਆਂ ਚ, ਬਹੁਤ ਘੈਂਟ, ਜ਼ਬਰਦਸਤ, ਖੁਸ਼ੀ ਹੋਈ ਦੇਖ ਕੇ।
ਨਜ਼ਾਰਾ ਆਉਣਿਆ ਪਿਆ ਨਜ਼ਾਰਾ।
ਓਹ ਗਾਇਸ, ਤੁਹਾਨੂੰ ਪਤਾ ਹੀ ਆ।
ਡੰਗ ਜਿੱਤ ਲਈ ਆਪਾਂ ਡੰਗ।
ਉਹ ਠੰਡ ਬਹੁਤ ਆ। ਹੈਲੋ ਗਾਇਸ, ਅਸੀਂ ਜਾ ਰਹੇ ਹਾਂ ਘਰੇ, ਠੰਡ 'ਚ ਮਰਦੇ ਖਰਦੇ ਹੋਏ। ਹਾਂਜੀ ਦੋਸਤੋ, ਠੀਕ ਆ। ਬਾਕੀ ਤੁਸੀਂ ਸਿਆਣੇ ਹੋ, ਠੰਡ 'ਚ ਸਫ਼ਰ ਕਰਨ ਦਾ ਕੋਈ ਵਾਹ ਨਹੀਂ ਹੈਗੀ। ਮਾਰਤਾ ਮਨਪ੍ਰੀਤ ਠੰਡ 'ਚ ਅੱਜ ਹੋਏ ਹੋ।
ਇੱਕ ਮਿੰਟ।
ਮਾਰ ਦਿਆ ਰੇ ਬੱਚੇ ਕੋ।
ਟਾਈਮ ਕੀ ਹੋ ਗਿਆ?
ਓਹੋ, ਆਪਾਂ ਕਰ ਚੁੱਕੇ ਐਂਟਰੀ ਆਪਣੇ ਪਿੰਡ 'ਚ ਵਾਪਸੀ। ठंड में हाथ ठर रहे हैं यार। ਹੈਂ?
ਮਿੰਟ ਮਿੰਟ ਹਿੰਦੀ ਤੋਂ ਹੁੰਦੀ ਆ।
ਕੀ ਕਰਾਂ, ਹਿੰਦੀ ਪੰਜਾਬੀ ਮਿਕਸ ਕਰਨੀ पड़ती है।
ਇਹ ਠੰਡ ਤਾਂ ਹਿੰਦੀ ਆਉਂਦੀ ਆ।
ਹੈਂ?
ਠੰਡ ਤਾਂ ਹਿੰਦੀ ਆਉਂਦੀ ਆ।
ਠੰਡ ਨਾਲ ਹਿੰਦੀ ਆਉਂਦੀ ਆ। ਹੋਰ ਗੱਲਾਂ ਦੀਆਂ, ਜਿੱਥੇ ਮਰਜ਼ੀ ਘੁੰਮ ਲਈਏ, ਘੁੰਮ ਫਿਰ ਲਈਏ ਨਾ, ਪਰ ਆਪਣੇ ਪਿੰਡ ਵਰਗੀ ਰੀਸ ਨਹੀਂ ਹੈ ਨਾ। ਹੈ, ਸਹੀ ਹੈ ਨਾ? ਆਪਦਾ ਪਿੰਡ ਆਪਦਾ ਪਿੰਡ ਹੀ ਹੁੰਦਾ। आ रहे हैं हम, आ गए। I am back, I am back. ठंड में I am back. ਭਾਵੇਂ ਆਟੋ ਥੋੜ੍ਹੇ ਨੇ ਪਰ ਸਵਾਰੀਆਂ ਵਿੱਚ ਨੇ ਜ਼ਿਆਦੀਆਂ। ਪੂਜਾ ਕਿਵੇਂ ਆ? ਕੀ ਕਰਦੀ ਸੀ? No disturb me, हम पढ़ते थे। Oh my God, ये है मूंगफली, गर्मा गर्म मूंगफली। हाय सोनू जी, कैसे हो? बढ़िया। ਪਤਾ ਨਹੀਂ ਮੈਨੂੰ ਹਿੰਦੀ ਆਟੋਮੈਟਿਕ ਆਉਂਦੀ ਵਿੱਚ, ਠੰਡ ਨਾਲ ਆ ਰਹੀ।
ਹਿੰਦੀ ਤੇ
ਮੇਰੀ ਹਾਲਤ ਬਹੁਤ ਵਿਗੜ ਰਹੀ ਆ ਠੰਡ ਨਾਲ। मेरे हालात इतने ਮਾੜੇ हो चुके हैं कि दिल करता है कि आग में कूद जाऊं।
ਹੁਣ ਆਪਾਂ ਜਾ ਰਹੇ ਸਿੱਧਾ ਮਨਪ੍ਰੀਤ ਕੇ ਘਰ ਨੂੰ। ਇੱਥੋਂ ਵੱਡਾ ਸਾਧਨ ਨਹੀਂ ਲੰਘਦਾ ਵੇਲੇ ਉਹਨਾਂ ਦੇ, ਇੰਨੀਆਂ ਗਲੀਆਂ ਭੀੜੀਆਂ ਉਹਨਾਂ ਦੇ ਘਰ ਦੇ ਵਿੱਚ ਦੀ।
ਇੱਥੇ ਕਾਰ ਆ ਜਾਂਦੀ,
ਮੋਟਰਸਾਈਕਲ ਮਸਾਂ ਲੰਘਦਾ ਜਾਂ ਐਡੀ ਕੁ ਰੇਹੜੀ ਲੰਘ ਜੂਗੀ ਬਸ।
ਇੱਥੇ ਕਾਰ ਆ ਜਾਂਦੀ ਆ, ਇਸ ਤੋਂ ਗਾਂਹ ਨਹੀਂ ਜਾਂਦੀ।
ਏਦੋਂ ਗਾਂਹ ਨਹੀਂ ਜਾ ਸਕਦੀ ਕਾਰ ਬਿਲਕੁਲ ਵੀ।
ਨਹੀਂ, ਗਾਂਹ ਟਰਾਲਾ ਆ ਜਾਂਦਾ ਕੁੜੀ ਆ ਉੱਥੇ।
ਨਹੀਂ ਨਾ, ਇੱਥੋਂ ਨਹੀਂ ਨਾ ਹੈਗਾ।
ਇੱਥੇ ਨਹੀਂ ਜਾਂਦਾ, ਇੱਧਰ ਆ ਜਾਂਦਾ।
ਯੈਸ ਬੌਸ, ਇੱਥੋਂ ਤੱਕ ਤੇ ਆ ਜਾਂਦਾ ਹੈ।
ਅਰੇ ਟਰੱਕ ਮੋੜ ਲੈ।
ਹੁਣ ਆਪਾਂ ਆਪਣੇ ਘਰੇ ਲਾਉਣਾ ਕਿ ਮੰਗੇ ਘਰੇ? ਮੰਗੇ ਘਰੇ ਸਮਾਨ ਲਾਉਣਾ। ਉਹ ਇਹ ਹੁਣ ਕਿ ਮੰਗੇ, तुम्हारा काम सामान आ चुका है। ਆ ਰੁਕ ਜਾਓ। ਓਹੋ, ਬਸ ਕਰ। ਆ ਗਿਆ ਓਏ। ਹੇ ਛੋਟੂ।
ਆਓ ਕੋਈ ਨਾ।
ਬੀਬੀ ਨਿਕਲ।
ਆਓ, ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ।
ਹਲੋ ਬੀਬੀ।
ਕੱਲ ਡੱਬੇ ਫੜਾਈ। ਉਹ ਕੁੜੀਆ ਮੇਰਾ ਸੀਟ ਕਿਤੇ ਆ। ਕਿਤੇ ਮੁਰਦਾ ਤੇਰਾ।
ਗਿੱਲਾ ਹੋ ਗਿਆ ਮੈਂ। ਓਹ ਹੋ, ਰੁਕ ਜਾਓ।
ਹੱਥ ਰੁਕ ਤੇਰੀ।
ਹਾਂਜੀ, ਘਰ ਵਾਲਾ ਸਮਾਨ ਆਪਾਂ ਘਰੇ ਛੱਡਤਾ, ਹੁਣ ਆਪਾਂ ਨੂੰ ਛੁੱਟੀਆਂ।
ਆ ਚਾਹ ਪੀਓ। ਆ ਚਾਹ ਪੀਓ, ਸਾਡੇ ਕੋਲ ਹੋ ਗਏ।
ਚਾਹ ਨਹੀਂ, ਚੱਲੀਏ ਘਰੇ ਹੁਣ ਚਾਹ ਕੇ।
ਆ ਰੱਖ ਲਓ, ਹਟ ਕੇ ਰੱਖਾ ਜਾਉਂਦਾ।
ਹੈਂ?
ਸਾਡੇ ਕੋਲ ਮੈਨੂੰ
ਚਲੋ ਫਿਰ।
ਲਾਉਣਾ ਹੀ।
ਨਾ ਵੀਰ, ਮੈਂ ਤਾਂ ਮਰਿਆ ਪਿਆ ਅੱਗੇ, ਉਹ ਪਿੱਛੇ ਬਹਿ ਕੇ ਵੇਖੋ ਕਿੰਨਾ ਬੁਰਾ ਹਾਲ ਹੋ ਗਿਆ ਮੇਰਾ ਠੰਡ ਨਾਲ।
ਵੇਖ ਲਾ। ਕੋਰਾ ਕੋਰੇ ਲਾਉਣ ਦਾ ਫਾਇਦਾ।
ਚਲੇ।
ਉਸੂ ਕਰਨਾ ਬੜੇ ਜ਼ੋਰ ਦਾ ਹੈ।
ओ my God, ये देखो, इसे कहते हैं ਐਮਰਜੈਂਸੀ। ਹੁਣ ਆਪਾਂ ਆ ਗਏ ਆਪਣੇ ਘਰ ਵੱਲ ਨੂੰ। ਇਹ ਆ ਮੇਰੇ ਘਰ ਵਾਲੀਆਂ ਗਲੀਆਂ।